ਇਕ ਪਾਸੇ ਪ੍ਰਤਾਪ ਸਿੰਘ ਬਾਜਵਾ ਨੇ ਮੁੱਖ ਮੰਤਰੀ ਦਾ ਨਾਂ ਲੈ ਕੇ ਹੱਥ ਜੋੜ ਦਿੱਤੇ, ਤਾਂ ਦੂਜੇ ਪਾਸੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਵੀ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤਾਂ ਭਗਵੰਤ ਮਾਨ ਲਈ ਹੱਥ ਜੋੜ ਕੇ ਅਰਦਾਸ ਵੀ ਕਰ ਰਹੇ ਨੇ। ਉਧਰ ਰਵਨੀਤ ਬਿੱਟੂ ਨੂੰ ਰਾਹੁਲ ਗਾਂਧੀ ਦੇ ਪੰਜਾਬ ਆਉਣ ਤੋਂ ਤਕਲੀਫ ਹੋ ਰਹੀ ਹੈ। ਆਖਰ ਪੰਜਾਬ ਦੀ ਸਿਆਸਤ ਵਿੱਚ ਇਹ ਸਭ ਕੀ ਹੋ ਰਿਹਾ ਹੈ? ਪੰਜਾਬ ਕਦੇ ਇੰਨਾ ਤੰਗ ਦਿਲ ਨਹੀਂ ਹੋਇਆ, ਨਾ ਹੀ ਪੰਜਾਬੀ। ਹੁਣ ਹੜ੍ਹਾਂ ਕਰਕੇ ਬਹੁਤ ਸਾਰੇ ਪੰਜਾਬ ਤੋਂ ਬਾਹਰਲੇ ਲੀਡਰ ਇੱਥੇ ਦੌਰੇ ਕਰਦੇ ਫਿਰਦੇ ਨੇ ਅਤੇ ਜਾਇਜ਼ਾ ਲੈਂਦੇ ਫਿਰਦੇ ਨੇ। ਕਿੰਨੇ ਤਾਂ ਭਾਜਪਾ ਦੇ ਹੀ ਆਗੂ ਹੋਰਨਾਂ ਸੂਬਿਆਂ ਵਿੱਚੋਂ ਪੰਜਾਬ ਆਏ ਹੋਏ ਨੇ ਅਤੇ ਕੁਝ ਕੇਂਦਰ ਦੀ ਸਰਕਾਰ ਦੇ ਮੰਤਰੀ ਵੀ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਨਜ਼ਰ ਆ ਰਹੇ ਨੇ। ਫਿਰ ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਉੱਪਰ ਇੰਨਾ ਵੱਡਾ ਅਤੇ ਇੰਨਾ ਤਿੱਖਾ ਹਮਲਾ ਕਿਉਂ ਬੋਲਿਆ? ਇਹ ਉਹੀ ਰਾਹੁਲ ਗਾਂਧੀ ਨੇ ਜਿਨ੍ਹਾਂ ਦੇ ਕਦੇ ਰਵਨੀਤ ਬਿੱਟੂ congress ਵਿੱਚ ਹੋਣ ਸਮੇਂ ਕਸੀਦੇ ਪੜ੍ਹਦੇ ਨਹੀਂ ਸਨ ਥੱਕਦੇ। ਇਹ ਖੁੰਦਕ ਹੁਣ ਨਿੱਜੀ ਹੋ ਗਈ ਹੈ। ਪਹਿਲਾਂ ਦੇਖੋ ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਦੇ ਸੋਮਵਾਰ ਨੂੰ ਪੰਜਾਬ ਦੇ ਅੰਮ੍ਰਿਤਸਰ ਅਤੇ ਗੁਰਦਾਸਪੁਰ ਜ਼ਿਲ੍ਹਿਆਂ ਦੇ ਦੌਰੇ ਤੋਂ ਪਹਿਲਾਂ ਕੀ ਟਿੱਪਣੀ ਕੀਤੀ, ਫਿਰ ਇਸ ਨਿੱਜੀ ਖੁੰਦਕ ਅਤੇ ਕਿੜ ਕੱਢਣ ਦੀ ਗੱਲ ਕਰਾਂਗੇ। ਰਵਨੀਤ ਬਿੱਟੂ ਲਿਖਦੇ ਨੇ, ਕਹਿੰਦੇ ਰਾਹੁਲ ਗਾਂਧੀ ਜੀ ਪੰਜਾਬ ਆ ਰਹੇ ਨੇ। ਰਾਹੁਲ ਗਾਂਧੀ ਅਕਸਰ ਕਹਿੰਦੇ ਨੇ ਕਿ congress ਕੋਲ ਵੱਖ-ਵੱਖ ਤਰ੍ਹਾਂ ਦੇ ਘੋੜੇ ਨੇ, ਦੌੜ ਵਾਲੇ ਘੋੜੇ, ਵਿਆਹ ਦੇ ਘੋੜੇ, ਇੱਥੋਂ ਤੱਕ ਕਿ ਲੰਗੜੇ ਘੋੜੇ ਵੀ। ਪਰ ਰਾਹੁਲ ਜੀ, ਤੁਸੀਂ ਜਾਂ ਤੁਹਾਡੀ ਪਾਰਟੀ ਦੇ ਨੇਤਾ, ਖਾਸ ਤੌਰ ਤੇ ਪੰਜਾਬ ਦੇ ਨੇਤਾ ਲੋਕਾਂ ਨੂੰ ਦੱਸ ਸਕਦੇ ਨੇ ਕਿ ਤੁਸੀਂ ਕਿਸ ਨਸਲ ਦੇ ਘੋੜੇ ਹੋ। ਜਦੋਂ ਉਪ ਰਾਸ਼ਟਰਪਤੀ ਲਈ ਚੋਣਾਂ ਹੋ ਰਹੀਆਂ ਸਨ ਤਾਂ ਤੁਸੀਂ ਛੁੱਟੀਆਂ ਦਾ ਆਨੰਦ ਮਾਣਨ ਵਿੱਚ ਰੁੱਝੇ ਹੋਏ ਸੀ ਅਤੇ ਜਦੋਂ ਪੰਜਾਬ ਡੁੱਬ ਰਿਹਾ ਸੀ ਅਤੇ ਲੋਕ ਰੋ ਰਹੇ ਸਨ, ਉਦੋਂ ਤੁਸੀਂ ਮਲੇਸ਼ੀਆ ਦੇ ਵਿੱਚ ਐਸ਼ ਕਰ ਰਹੇ ਸੀ। ਇਹ ਦੌਰੇ ਲੋਕਾਂ ਦਾ ਦਰਦ ਮਿਟਾਉਣ ਲਈ ਨਹੀਂ, ਸਿਆਸੀ ਸਟੇਜ ਅਤੇ ਡਰਾਮੇਬਾਜ਼ੀ ਕਰਨ ਲਈ ਹੀ ਜਾਪਦੇ ਨੇ। ਰਵਨੀਤ ਬਿੱਟੂ ਦੇ ਇਸ ਬਿਆਨ ਤੋਂ ਹੀ ਨਿੱਜੀ ਖੁੰਦਕ ਅਤੇ ਗੁੱਸਾ ਸਾਫ਼ ਝਲਕਦਾ ਹੈ। ਅਸਲ ਵਿੱਚ ਜਦੋਂ ਰਵਨੀਤ ਬਿੱਟੂ ਨੇ ਲੋਕ ਸਭਾ ਚੋਣਾਂ ਤੋਂ ਐਨ ਪਹਿਲਾਂ congress ਛੱਡੀ ਅਤੇ ਭਾਜਪਾ ਵਿੱਚ ਸ਼ਾਮਲ ਹੋ ਗਏ, ਤਾਂ ਇਹ ਰਾਹੁਲ ਗਾਂਧੀ ਲਈ ਵੀ ਨਿੱਜੀ ਝਟਕਾ ਸੀ। ਇਹ ਰਾਹੁਲ ਗਾਂਧੀ ਸਨ ਜਿਨ੍ਹਾਂ ਰਵਨੀਤ ਬਿੱਟੂ ਨੂੰ ਪਰਿਵਾਰ ਵਿੱਚੋਂ ਚੁੱਕ ਕੇ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੱਤੀ ਅਤੇ ਬਾਅਦ ਵਿੱਚ ਯੂਥ congress ਦਾ ਪ੍ਰਧਾਨ ਵੀ ਬਣਾਇਆ। ਰਵਨੀਤ ਬਿੱਟੂ ਦੇ ਭਾਜਪਾ ਵੱਲੋਂ ludhiana ਤੋਂ ਚੋਣ ਮੈਦਾਨ ਵਿੱਚ ਉਤਰਨ ਉੱਤੇ ਰਾਹੁਲ ਗਾਂਧੀ ਨੇ ਵੀ ਸਬਕ ਸਿਖਾਉਣ ਦੇ ਮਕਸਦ ਨਾਲ amarinder singh raja ਵੜਿੰਗ ਨੂੰ ਗਿੱਦੜਬਾਹੇ ਤੋਂ ਲਿਆ ਕੇ ਸਾਹਮਣੇ ਮੈਦਾਨ ਵਿੱਚ ਖੜ੍ਹਾ ਕਰ ਦਿੱਤਾ। ਚੱਕਰਵਿਊ ਅਜਿਹਾ ਰਚਿਆ ਕਿ ਰਵਨੀਤ ਬਿੱਟੂ ਚੋਣ ਹਾਰ ਗਏ। ਹਾਰ ਕੇ ਵੀ ਭਾਵੇਂ ਉਹ ਕੇਂਦਰੀ ਰਾਜ ਮੰਤਰੀ ਤਾਂ ਬਣ ਗਏ, ਪਰ ਇਸ ਹਾਰ ਦਾ ਦਰਦ ਅੱਜ ਵੀ ਓਨਾ ਹੀ ਹੈ। ਉਹ ਰਾਹੁਲ ਗਾਂਧੀ ਨੂੰ ਪੁੱਛ ਰਹੇ ਨੇ ਕਿ ਕਿਹੜੀ ਨਸਲ ਦੇ ਘੋੜੇ ਨੇ, ਜਦਕਿ ਇਹੋ ਗੱਲ ਤਾਂ ਰਾਹੁਲ ਗਾਂਧੀ ਨੇ ਸਾਹਮਣੇ ਰੱਖੀ ਸੀ। ਪਹਿਲਾਂ ਦੇਖੋ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਕਿਹੜਾ ਚੈਲੰਜ ਕਬੂਲ ਰਹੇ ਨੇ ਅਤੇ ਉਹ ਭਗਵੰਤ ਮਾਨ ਨੂੰ ਹੀ ਪੰਜਾਬ ਦਾ ਮੁੱਖ ਮੰਤਰੀ ਬਣਿਆ ਰਹਿਣ ਅਤੇ ਇਸ ਲਈ ਹੱਥ ਜੋੜ ਕੇ ਅਰਦਾਸ ਕਿਉਂ ਕਰ ਰਹੇ ਨੇ।
ਅਸੀਂ ਤੇ ਗੁਰੂ ਮਹਾਰਾਜ ਸਾਹਿਬ ਨੂੰ ਅਰਦਾਸ ਕਰਾਂਗੇ, ਇਹੀ ਰਹਿਣ ਹੁਣ, ਇਹੀ ਰਹਿਣ। ਲੋਕ ਅਖੀਰ ਤੱਕ ਇਹਨਾਂ ਦਾ ਸਾਰਾ ਕੰਮ ਵੇਖ ਜਾਣਗੇ।
ਕਿਤੇ ਨਹੀਂ ਜਾਣੇ ਚਾਹੀਦੇ, ਇਹੀ ਇੱਥੇ ਰੱਖਣੇ। ਅਸੀਂ ਹੱਥ ਜੋੜ ਕੇ ਬੇਨਤੀ ਕਰਨੇ ਆ, ਪੰਜਾਬ ਦੇ ਖਜ਼ਾਨੇ ਦੀ ਸਫਾਈ ਨਾ ਸ਼ੁਰੂ ਕਰ ਲਿਓ, ਬਾਕੀ ਜਿਹਦੀ ਮਰਜ਼ੀ ਕਰ। ਜੋ ਤੌਰ ਤਰੀਕਾ ਰੱਖਿਆ, 9000 ਕਰੋੜ ਰੁਪਈਆ ਤੁਹਾਡੇ ਖਜ਼ਾਨੇ 'ਚ ਹੋਏ। This is and Auditor General the report ਹੈ 31 ਮਾਰਚ 2023 ਚ 9041 ਕਰੋੜ ਰੁਪਇਆ। Kindly tell us where that money has gone. ਸਾਡਾ ਡਾਇਰੈਕਟ ਚਾਰਜ ਹੈ that has been diverted to some other fund. ਕਿਸੇ ਹੋਰ ਮਹਿਕਮੇ ਨੂੰ ਡਿਵਰਟ ਕਰਕੇ ਪਤਾ ਨਹੀਂ ਆ ਜਿਹੜੀਆਂ ਹਜ਼ਾਰ ਹਜ਼ਾਰ ਕਰੋੜ ਦੀਆਂ ਐਡਸ ਦੇ ਰਹੇ ਨੇ, ਜਿਹੜੇ ਆਪਣੇ ਆਪ ਨੂੰ ਧੱਕੇ ਨਾਲ ਜਿਉਂਦਾ ਰੱਖਣ ਦੀ ਕੋਸ਼ਿਸ਼ ਕਰ ਰਹੇ ਨੇ। ਆਲ ਦਿਸ ਮਨੀ ਇਹ ਕਿੱਥੋਂ ਆ ਰਿਹਾ ਜੀ? ਹੋਰ ਆਮਦਨ ਦਾ ਤਾਂ ਜ਼ਰੀਆ ਕੋਈ ਨਹੀਂ ਜੀ। ਜੇ ਬਾੜ ਨਾ ਆਂਦਾ ਤੇ ਜਿਹੜਾ ਇਹਨਾਂ ਦੇ ਕੋਲ 9000 ਕਰੋੜ ਰੁਪਇਆ ਜਮ੍ਹਾਂ ਪਿਆ ਸੀ, ਉਹਦੇ ਤੇ ਬੈਠੇ ਸੀ। ਕਦੀ ਕਿਤੇ ਵੀ ਇਹਨਾਂ ਦੀ ਜਿਹੜਾ ਫਾਈਨੈਂਸ਼ੀਅਲ ਡਾਕੂਮੈਂਟ ਹੈ, ਅਸੀਂ ਤੇ ਕਿਤੇ ਸੁਣਿਆ ਹੀ ਨਹੀਂ। ਜਦੋਂ ਵੇਖੋ ਬਜਟ ਹਰ ਸਾਲ ਪਾਸ ਕਰਦੇ ਨੇ ਚੀਮਾ ਸਾਹਿਬ, ਇਹਦਾ ਕਦੀ ਇਹਨਾਂ ਨੇ ਥੋੜੀ ਮੋਟੀ ਭਿਣਕ ਵੀ ਨਹੀਂ ਪੈਣ ਦਿੱਤੀ ਕਿ ਸਾਡੇ ਕੋਲ ਇੰਨੇ ਪੈਸੇ ਸੈਂਟਰ ਦੇ ਪਏ ਨੇ। ਇਹ ਪੈਸੇ ਤੇ ਅਦਰਵਾਈਜ਼ ਪੰਜਾਬ ਦੇ ਸਾਰੇ ਬੰਧਾਂ ਨੂੰ, ਸਾਰੀਆਂ ਡਰੇਨਸ ਨੂੰ ਸਾਫ਼ ਕਰਨ ਵਾਸਤੇ ਨਾ ਮਜ਼ਬੂਤ ਕਰਨ ਵਾਸਤੇ they had so much of money lying. ਇਹੀ ਪੈਸਾ ਸੁਚੱਜੇ ਢੰਗ ਨਾਲ ਇਸਤੇਮਾਲ ਹੋਇਆ ਹੁੰਦਾ ਤੇ ਪੰਜਾਬ ਦੇ ਨੁਕਸਾਨ ਨਹੀਂ ਸੀ ਹੋਣਾ ਜੀ। ਤੋ ਅਸੀਂ ਇਹ ਕਲੈਰੀਫਿਕੇਸ਼ਨ ਡਾਇਰੈਕਟਲੀ ਮੰਗਦੇ ਹਾਂ ਯੂਨੀਅਨ ਗਵਰਨਮੈਂਟ ਕੋਲ ਕਿ ਤੁਸੀਂ ਇਹ ਜਿਹੜੀ ਚੀਜ਼ ਅੱਜ ਆਈ ਹੈ ਸਾਡੇ ਸਾਹਮਣੇ, ਇਹਨੂੰ ਇਮੀਡੀਏਟਲੀ ਚੀਫ minister ਤੇ ਜਿਹੜੇ ਚੀਫ ਸੈਕਟਰੀ ਨੇ ਇਹਨੂੰ ਕਲੈਰੀਫਾਈ ਕਰਨ ਕਿ ਪੈਸਾ ਗਿਆ ਕਿੱਥੇ। ਜੇ ਉਹਨੂੰ ਵੀ ਉਡਾ ਗਏ ਨੇ ਤੇ 250 ਕਰੋੜ ਰੁਪਏ ਇਰੀਗੇਸ਼ਨ ਦਾ ਵੀ ਛੱਕ ਗਏ ਨੇ, ਤਾਂ ਫਿਰ ਇਹਦੇ ਵਿੱਚ ਤੇ ਕਰ ਹੀ ਕੁਝ ਨਹੀਂ ਸਕਦੇ ਜੀ। ਫਿਰ ਤੇ ਜਿਹੜੀਆਂ ਕੋਰਟਸ ਨੇ, they must intervene in this. Somebody has to intervene in this. It is not small amount of money. ਹੈਰਾਨੀ ਵਾਲੀ ਗੱਲ ਹੈ, ਜਦੋਂ ਪੁੱਛਿਆ ਗਿਆ ਕਿ ਐਸਡੀਆਰਐਫ ਦੇ ਪੈਸੇ ਕਿੱਥੇ, 12,000 ਕਰੋੜ, ਫਾਈਨੈਂਸ minister ਕਹਿੰਦੇ ਸਾਡੇ ਕੋਲ ਇੱਕ ਦਮੜੀ ਵੀ ਉਹਦੇ ਚੋਂ ਹੈ ਨਹੀਂ। ਅਮਨ ਅਰੋੜਾ ਜੀ ਕਹਿੰਦੇ ਨੇ ਕਿ ਸਾਡੇ ਕੋਲ ਫੰਡ ਹੈ ਨੇ, ਬਟ ਉਹਦੀਆਂ ਸ਼ਰਤਾਂ ਇੰਨੀਆਂ ਲੱਗੀਆਂ ਨੇ, ਅਸੀਂ ਉਹ ਫੰਡ ਨਹੀਂ ਕੱਢ ਸਕਦੇ। ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਸਬਸਟੈਂਸ਼ੀਅਲ ਫੰਡਸ ਆਰ ਅਵੇਲੇਬਲ, ਤੇ ਸਾਡੇ ਕੋਲ ਪੈਸਿਆਂ ਦੀ ਕੋਈ ਕਮੀ ਹੈ ਨਹੀਂ। ਤੇ ਦੱਸੋ ਪੈਸੇ ਹੈ ਕਿੱਥੇ ਨੇ? ਤਿੰਨ ਬੰਦੇ, ਤਿੰਨ ਸਟੇਟਮੈਂਟਸ, ਪੰਜਾਬ ਨੂੰ ਵਿੱਚੋਂ ਕੁਝ ਵੀ ਨਹੀਂ ਲੱਭ ਰਿਹਾ ਜੀ। ਸੋ ਇਹ ਸਾਰੀ ਚੀਜ਼ ਜਿਹੜੀ ਹੈ, ਇਹ ਅਸੀਂ ਇਹਨਾਂ ਦੇ ਸਾਹਮਣੇ ਰੱਖਣਾ ਚਾਹੁੰਦੇ ਹਾਂ ਕਿ ਬਹੁਤ ਬੁਰੀ ਤਰ੍ਹਾਂ ਜਿਹੜਾ ਤਾਲਮੇਲ ਇਹ ਤਿੰਨੋਂ ਏਜੰਸੀਜ਼ ਦਾ ਆਪਸ 'ਚ ਨਹੀਂ ਰਿਹਾ। ਇੰਡੀਅਨ ਮੈਟਰੋਲੋਜੀਕਲ ਆਫਿਸ ਜਿਹੜਾ ਪ੍ਰੈਡਿਕਟ ਕਰਦਾ ਰੇਨਫਾਲ ਨੂੰ, ਉਹਨੇ ਬਿਲਕੁਲ ਵਧੀਆ ਢੰਗ ਦੇ ਨਾਲ ਮਈ ਦੇ ਮਹੀਨੇ ਵਿੱਚ ਦੱਸ ਦਿੱਤਾ ਸੀ ਕਿ ਜੂਨ ਤੇ ਜੁਲਾਈ ਵਿੱਚ ਕਿੰਨੀ ਬਰਸਾਤ ਹੋਣੀ ਹੈ। ਉਸ ਤੋਂ ਬਾਅਦ ਜਿਹੜਾ ਸੈਂਟਰ ਦਾ ਵਾਟਰਸ ਕਮਿਸ਼ਨ ਹੈ, ਜਿਹੜਾ ਇਰੀਗੇਸ਼ਨ ਦਾ ਮਹਿਕਮਾ, ਉਹਦੇ ਨਾਲ ਜਿਹੜੇ ਡੈਮਜ਼ ਨੂੰ ਕੰਟਰੋਲ ਕਰਦੇ ਨੇ, ਉਹਦੇ ਨਾਲ ਤਾਲਮੇਲ ਰੱਖਣਾ ਚਾਹੀਦਾ ਸੀ ਚੀਫ minister ਨੂੰ, ਇਰੀਗੇਸ਼ਨ minister ਨੂੰ, ਚੀਫ ਸੈਕਟਰੀ ਨੂੰ ਤੇ ਇਰੀਗੇਸ਼ਨ ਸੈਕਟਰੀ ਨੂੰ। ਇਹਨਾਂ ਦਾ ਸੁਮੇਲ ਹੁੰਦਾ ਤਾਂ ਪੰਜਾਬ ਦਾ ਨੁਕਸਾਨ ਨਾ।
ਕਿਉਂਕਿ ਇਹ ਚੀਜ਼ ਕੁਦਰਤੀ ਜ਼ਰੂਰ ਹੈ, but 80% man made, they should have been prepared. ਇਹ ਪਿਛਲੇ ਸਾਲ ਵੀ ਤੁਹਾਨੂੰ ਪਤਾ ਕਿੰਨਾ ਭਾਰੀ ਨੁਕਸਾਨ ਘੱਗਰ ਦਾ ਹੋਇਆ, ਇਸੇ ਗੱਲ ਕਾਰਨ ਮੈਂ ਸਵਾਲ ਕੀਤਾ ਸੀ। ਤੋ ਅੱਜ ਦੀ ਇਹ ਜਿਹੜੀ ਪ੍ਰੈਸ ਦੀ ਤੁਹਾਨੂੰ ਬੇਨਤੀ ਕਰਕੇ ਇੱਥੇ ਬੁਲਾਇਆ ਗਿਆ ਹੈ, ਉਹਦੇ ਵਿੱਚ ਇੱਕ ਬਹੁਤ ਵੱਡੀ ਕਮੀ ਪੇਸ਼ੀ ਹੈ ਕਿ 45 ਦਿਨ ਦਾ ਤੁਸੀਂ ਟਾਈਮ ਦੇ ਦਿੱਤਾ ਹੈ, ਪੈਸੇ ਤੁਹਾਡੇ ਕੋਲ ਪਏ ਹੈ ਨੇ। ਤੁਸੀਂ 50,000 ਰੁਪਈਆ ਫੀ ਕਿੱਲੇ ਦਾ ਤੁਸੀਂ ਵੀ ਮੰਗ ਕੀਤੀ, ਅਸੀਂ ਵੀ ਮੰਗ ਕੀਤੀ ਹੈ। 20,000 ਤੇ ਮੈਂ ਮੰਗ ਕਰਾਂਗਾ ਇਮੀਡੀਏਟਲੀ ਰਿਲੀਜ਼ ਕਰੋ। 30 ਜਦਨ ਆ ਤੁਸੀਂ ਕਹਿੰਦੇ ਹੋ ਗਿਰਦਾਵਰੀਆਂ ਆਂਦੇ 15-20 ਦਿਨਾਂ 'ਚ ਹੋ ਜਾਣੀਆਂ ਨੇ, ਉਸ ਤੋਂ ਬਾਅਦ ਕਰੋ। ਲਾਈਵ ਸਟਾਕ ਦੇ ਵੀ ਪੈਸੇ ਦਿਓ, ਬਾਕੀ ਕੰਮ ਵੀ ਤੁਸੀਂ ਦੱਸੋ ਕੀ ਤੌਰ ਤਰੀਕਾ ਅਪਣਾਓਗੇ ਇਹਦੇ ਬਾਰੇ ਪੰਜਾਬ ਜਾਣਨਾ ਚਾਹੁੰਦਾ। ਇੱਕ ਹਾਈ ਕੋਰਟ ਦੇ ਜੱਜ ਦੀ ਅਸੀਂ ਇਨਕੁਆਇਰੀ ਇਹ ਤੇ ਮੰਗਣਾ ਚਾਹੁੰਦੇ ਹਾਂ ਕਿ 250 ਕਰੋੜ ਜਿਹੜਾ ਛਕਿਆ ਗਿਆ, ਜਿਹੜਾ ਸਕੈਮ ਹੋਇਆ, ਜਿਹੜਾ ਖਾ ਪੀ ਗਏ ਨੇ, ਜਿਹੜਾ ਇਹ ਡਕਾਰ ਗਏ ਨੇ, ਤੇ 25,000 ਕਰੋੜ ਦਾ ਜਿਹੜਾ ਨੁਕਸਾਨ ਕਰਾਇਆ, ਉਹਦੇ ਵਾਸਤੇ ਰਿਸਪੌਂਸਿਬਲ ਕੌਣ? ਮੇਰਾ ਸਿੱਧਾ ਦਾਅਵਾ ਹੈ ਉਹਦੇ ਵਾਸਤੇ ਡਾਇਰੈਕਟਲੀ ਭਗਵੰਤ ਮਾਨ, ਇਹਦਾ CMO, chief secretary, irrigation secretary ਤੇ minister ਜਿਹੜਾ ਗੋਇਲ ਸਾਹਿਬ ਜਿਹੜੇ ਨੇ, ਇਹ ਰਿਸਪੌਂਸਿਬਲ ਨੇ। ਇਹਨਾਂ ਦੇ ਉੱਤੇ ਕਾਰਵਾਈ ਹਰ ਹਾਲਤ 'ਚ ਹੋਣੀ ਚਾਹੀਦੀ। ਕ੍ਰਿਮੀਨਲ ਮੈਂ ਸਮਝਦਾ ਇਹਦੇ ਵਿੱਚ ਕਾਰਵਾਈ ਇਹਨਾਂ ਤੇ, ਇਹਨਾਂ ਲੋਕਾਂ ਤੇ ਹੋਣੀ ਚਾਹੀਦੀ। ਇਹ ਦੂਜੇ ਲੀਡਰਾਂ ਤੇ ਦੱਸੀ ਜਾਂਦੇ ਸੀ ਇਹ congress ਚੋਂ ਆਇਆ, ਕਿਸੇ ਚੋਂ ਆਇਆ। ਚੀਫ minister ਸਾਹਿਬ, ਤੁਸੀਂ 34 ਚੋਂ ਆਏ ਹੋ, ਤੁਸੀਂ ਬਾਕੀ ਲੀਡਰਾਂ ਨੂੰ ਜੋ ਦੱਸੀ ਜਾਂਦੇ ਹੋ। ਤੁਸੀਂ ਤੇ ਸਾਰਿਆਂ ਨਾਲੋਂ ਪਹਿਲੇ ਰਾਮੂਵਾਲੀਏ ਦੀ ਜਮਾਤ ਵਿੱਚ ਸੀ ਲੋਕ ਭਲਾਈ, ਉਹਦੇ ਜੋ ਪੀਪਲ ਪਾਰਟੀ 'ਚ ਗਏ ਨੇ। ਪੀਪਲ ਨਹੀਂ, ਇੱਕ ਟਾਈਮ ਤੇ ਸੁਖਬੀਰ singh ਵੱਲ ਨਾਲ ਸਨ, ਪਹਿਲੇ ਅਕਾਲੀ ਦਲ ਤੋਂ ਆਰੰਭਿਆ ਇਹਨਾਂ ਨੇ ਕੰਮ ਜੀ, ਫੇਰ ਗਏ ਲੋਕ ਭਲਾਈ 'ਚ, ਲੋਕ ਭਲਾਈ ਤੋਂ ਪੀਪਲਜ਼ ਪਾਰਟੀ 'ਚ, ਪੀਪਲਜ਼ ਪਾਰਟੀ 'ਚੋਂ ਇਹਦੇ 'ਚ ਆਏ ਨੇ। ਇਹਦੇ ਚੋਂ ਗਾਂਹ ਕਿੱਥੇ ਜਾਣਾ ਕੁਝ ਪਤਾ ਕਿਸੇ ਨੂੰ ਨਹੀਂ। ਅੱਜ ਤੁਸੀਂ ਵੇਖੋ ਇਹ ਚੌਥੇ ਸਾਲ 'ਚ ਨੇ ਆਲਰੇਡੀ। ਇਸ ਤੋਂ ਪਹਿਲੇ ਕਿੰਨਾ ਭਾਰੀ ਨੁਕਸਾਨ 23 ਦੇ ਵਿੱਚ ਵੀ ਹੋਇਆ ਜੀ, ਘੱਗਰ ਤੇ ਨੁਕਸਾਨ ਹੋਇਆ, ਸਾਡੇ ਜ਼ਿਲ੍ਹਿਆਂ ਵਿੱਚ ਤੇ ਹਰ ਸਾਲ ਹੁੰਦਾ। ਜੇ ਸੰਜੀਦਾ ਹੁੰਦੇ, ਲੋਕਾਂ ਦੀ ਇੰਸ਼ੋਰੈਂਸ ਦੀ ਵੀ ਗੱਲ ਕਰੀ ਜਾਂਦੇ, ਉਹ ਜਿਹੜੀ 25 ਲੱਖ ਦੀ ਕੀਤੀ ਸੀ, ਕਿਸੇ ਨੇ ਅਜੇ ਤੱਕ ਨਾ ਇੰਸ਼ੋਰੈਂਸ ਦਾ ਕੋਈ ਪੈਸਾ ਦਿੱਤਾ, ਨਾ ਇੰਸ਼ੋਰੈਂਸ ਪਾਲਿਸੀ ਇਨ ਪਲੇਸ ਆਈ ਹੈ, ਨਾ ਫਸਲਾਂ ਦੀ ਆਈ। ਕੋਈ ਸੰਜੀਦਗੀ ਤੇ ਹੈ ਹੀ ਕੋਈ ਨਹੀਂ ਜੀ। ਕੋਈ ਇਹ ਗਵਰਨਮੈਂਟ ਚੱਲਦੀ ਹੋਏ ਤੇ ਕੋਈ ਸੰਜੀਦਗੀ ਦੀ ਗੱਲ ਕਰੇ, 100% ਹੋਣੀ ਚਾਹੀਦੀ ਜੀ। ਇਹ ਤਾਂ ਨੈਸ਼ਨਲ ਗਵਰਨਮੈਂਟ ਨੂੰ ਮੈਂ ਕਹਿਣਾ ਚਾਹੁੰਦਾ ਜੀ। ਔਨ the ਕੰਟਰਰੀ, ਜੇ ਤੁਹਾਡੇ ਕੋਲ ਇਸ ਕਿਸਮ ਦੇ ਲੋਕ ਨੇ who are not sincere to the cause of the state, ਇਹ ਘੱਟ ਤੋਂ ਘੱਟ ਨੈਸ਼ਨਲ ਗਵਰਨਮੈਂਟ ਨੂੰ ਹੀ ਕੁਝ ਨਾ ਕੁਝ ਇਹਦੇ 'ਚ ਕਰ ਦੇਣਾ ਚਾਹੀਦਾ ਸੀ, because a part of the insurance policy ਜਿਹੜੀ ਹੈ, it is paid by the centre ਜੀ।
ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਅੱਜ ਰੇਲ ਗੱਡੀ ਰਾਹੀਂ ਫਿਰੋਜ਼ਪੁਰ ਪਹੁੰਚੇ। ਰੇਲਵੇ ਟਰੈਕ ਦਾ ਜਾਇਜ਼ਾ ਲੈਣ ਦੇ ਨਾਲ-ਨਾਲ ਉਹਨਾਂ ਅਬੋਹਰ, ਜਲਾਲਾਬਾਦ ਸਣੇ ਹੋਰਨਾਂ ਇਲਾਕਿਆਂ ਵਿੱਚ ਹੜ੍ਹਾਂ ਦਾ ਵੀ ਜਾਇਜ਼ਾ ਲਿਆ। ਦੇਖੋ ਇਸ ਸਮੇਂ ਉਹਨਾਂ ਵੀ ਕਾਹਦੇ ਲਈ ਹੱਥ ਜੋੜੇ।
ਇਹੀ ਚਰਨਜੀਤ ਚੰਨੀ ਨੇ ਉਦੋਂ 20 ਬੰਦੇ ਭੇਜ ਕੇ ਅੱਗੇ ਤੇ ਨਾਲ ਪੁਲਿਸ ਵਾਲਿਆਂ ਨੂੰ ਰਲਾ ਕੇ ਉਹ ਮੂਹਰੇ ਉਹਨਾਂ ਦੇ ਰੋਕਤਾ। ਜਿਆਣੀ ਸਾਹਿਬ ਹੁਣੀ ਤਾਂ ਉਡੀਕ ਰਹੇ ਸੀ ਬੈਠੇ ਸਾਰੇ, ਤਿਆਰੀਆਂ ਸੀਗੀਆਂ, ਉਹਨਾਂ ਨੇ ਐਡੀਆਂ ਵੱਡੀਆਂ ਅਨਾਉਂਸਮੈਂਟਾਂ ਕਰਨੀਆਂ ਸੀ ਉਦਣ, ਉਹਨਾਂ ਨੂੰ ਪੁਲ ਤੇ ਰੋਕ ਕੇ ਇੱਕ ਪ੍ਰਾਈਮ minister. ਉਹੀ ਗੱਲ ਹੁਣ ਉਦਣ ਪ੍ਰਾਈਮ minister ਸਾਹਿਬ ਆਏ, ਮੈਂ ਉੱਥੇ ਮੌਜੂਦ ਸੀਗਾ, ਬਿਲਕੁਲ ਜਿਹੜਾ ਕੁਝ ਉਹਨਾਂ ਨੇ ਕਿਹਾ ਉਹ ਪ੍ਰਾਈਮ minister ਸਾਹਿਬ ਨੇ ਆਰਾਮ ਨਾਲ ਬਹਿ ਕੇ ਇੱਕ ਇੱਕ ਗੱਲ ਉਹਨਾਂ ਦੀ ਸੁਣੀ, ਜਿਹੜੀ ਕਿ ਹਜੇ ਕਿ ਪ੍ਰਾਈਮ minister ਦੇ ਆਪ ਦੇ ਬੜੇ ਜਿਹੜੇ ਆ ਉਹ ਆਫਿਸ, ਉਹਨਾਂ ਦੇ ਆਪ ਦੇ ਹਰ ਚੀਜ਼ ਉਹਨਾਂ ਨੂੰ ਆਪਦੀ ਜਾਣਕਾਰੀ ਹੁੰਦੀ ਹੈ, ਪਰ ਉਹਨਾਂ ਨੇ ਪੰਜਾਬ ਦੀ ਗੱਲ ਸੁਣੀ। ਪਰ ਬਦਕਿਸਮਤੀ ਇਹ ਆ ਵੀ ਇਹ ਚਾਹੁੰਦੇ ਆ ਵੀ ਪ੍ਰਧਾਨ ਮੰਤਰੀ ਕਿਤੇ ਪੰਜਾਬ ਤੋਂ ਕਿਸ ਤਰੀਕੇ ਨਾਲ ਅਸੀਂ ਦੂਰ ਕਰਕੇ ਰੱਖੀਏ ਵੀ ਪੰਜਾਬ ਨੂੰ ਕੋਈ ਫਾਇਦਾ ਨਾ ਹੋਵੇ। ਹੁਣ ਇਹ ਲੋਕਾਂ ਨੇ ਅੱਗੇ ਸੋਚਣਾ ਵੀ ਆਪਾਂ ਪ੍ਰਧਾਨ ਮੰਤਰੀ ਜਿਨ੍ਹਾਂ ਦੀ 29 ਤੱਕ ਸਰਕਾਰ ਆ ਜੀ, ਸਾਡੇ ਵਰਗੇ ਮੰਤਰੀ ਨੇ, ਉੱਥੋਂ ਫਾਇਦਾ ਕਿਵੇਂ ਲੈਣਾ ਬਾਕੀ ਸੂਬੇ ਜਿਹੜੇ ਲੈ ਰਹੇ ਆ। ਇਹ ਗੱਲ ਲੋਕਾਂ ਨੂੰ ਸੋਚਣ ਦੀ ਲੋੜ ਆ। ਇਹ ਤਾਂ ਜਮਾ ਆ ਜਿਹੜਾ ਮੈਂ ਕਹਿਣਾ ਨਹੀਂ ਚਾਹੁੰਦਾ ਹੁੰਦਾ, ਮੈਂ ਇਹਨੂੰ ਚੰਗੀ ਤਰ੍ਹਾਂ ਜਾਣਦਾ, ਇਹ ਭੰਡ ਪਣੇ ਤੋਂ ਕੁਝ ਨਹੀਂ। ਹਸਪੀਟਲੋਂ ਬਾਹਰ ਆਇਆ, ਕੀ ਕੀਤਾ? ਦੋ ਪ੍ਰੈਸ ਕਾਨਫਰੰਸ, ਸਭ ਨੂੰ ਟੀਚਰਾਂ, ਕੋਈ ਕਿਸੇ ਬਾਰੇ ਕੋਈ ਨਹੀਂ, ਸਿਰਫ ਟੀਚਰਾਂ ਤੋਂ ਸਿਵਾਏ ਕੁਝ ਨਹੀਂ। ਦੂਜੇ ਪਾਸੇ congress ਆ, rahul gandhi ਦਾ ਅੱਜ ਪ੍ਰੋਗਰਾਮ ਆਇਆ ਵੀ rahul gandhi ਜੀ ਪਠਾਨਕੋਟ ਪਹੁੰਚ ਰਹੇ ਆ, ਮੈਂ ਕੱਲ ਨੂੰ ਆਉਣਗੇ, ਪਰਸੋਂ ਜਿੱਦਣ ਵੀ ਆਉਣਗੇ। ਪਰ ਮੈਂ ਤੁਹਾਡੇ ਰਾਹੀਂ ਇੱਕ congress ਪਾਰਟੀ ਨੂੰ ਪੁੱਛਣਾ ਚਾਹੁੰਦਾ, ਜਿਹੜੇ ਕਿ ਬਿਲਕੁਲ ਗਾਇਬ ਰਹੇ ਆ, ਦਿਖੇ ਨਹੀਂ ਇੱਕ ਦੋ ਦਿਨ ਡਰਾਮੇ ਜੇ ਕਰਕੇ 10-10 ਦੇ 20-20 ਦੇ ਨੋਟ ਚੱਕ ਕੇ। ਮੈਂ ਅੱਜ ਕੋਈ ਨਾ ਜਿਹੜਾ rahul gandhi ਜੀ ਹਮੇਸ਼ਾ ਇਹ ਆਪ ਉਹ ਕਹਿੰਦੇ ਆ, ਚਾਹੇ ਉਹ ਗੁਜਰਾਤ ਹੋਵੇ ਚਾਹੇ ਹੋਰ ਜਗ੍ਹਾ ਬਿਹਾਰ ਹੋਵੇ, ਵੀ ਸਾਡੇ ਪਾਰਟੀ ਦੇ ਵਿੱਚ congress 'ਚ ਜਿਵੇਂ ਘੋੜੇ ਹੁੰਦੇ ਆ, ਉਹਦੇ ਵਿੱਚ ਸਾਡੇ ਵਿਆਹ ਵਾਲੇ ਘੋੜੇ ਵੀ ਨੇ, ਸਾਡੇ ਰੇਸ ਵਾਲੇ ਘੋੜੇ ਵੀ ਨੇ, ਸਾਡੇ ਲੰਗੜੇ ਘੋੜੇ ਵੀ ਨੇ। ਅਸੀਂ ਜਿਹੜੇ ਗਲਤ ਘੋੜੇ ਆ, ਜਿਹੜੇ ਵਿਆਹ ਵਾਲੇ, ਅਸੀਂ ਰੇਸ 'ਚ ਭੇਜ ਦਿੰਨੇ ਆ, ਰੇਸ ਵਾਲੇ ਘੋੜਿਆਂ ਨੂੰ ਵਿਆਹ 'ਚ ਭੇਜ ਦਿੰਨੇ ਆ। ਇਹ ਗੱਲ ਉਹਨਾਂ ਨੇ ਕਹੀ ਕਿ ਨਹੀਂ ਕਹੀ? ਉਦੋਂ ਬਾਅਦ ਉਹਨਾਂ ਨੇ ਇਹ ਵੀ ਜਾ ਕੇ ਕਹੀ ਵੀ ਸਾਡੇ ਵਿੱਚ ਬਹੁਤ ਲੋਕ ਨੇ ਜਿਹੜੇ bjp ਦੇ ਬੈਠੇ ਉਹਨਾਂ ਨੂੰ ਮਦਦ ਕਰਦੇ ਆ। ਹੁਣ ਮੈਂ rahul gandhi ਜੀ, ਤੁਸੀਂ ਦੱਸੋ rahul gandhi ਕਿਹੜਾ ਘੋੜਾ ਏ? ਮੈਂ ਆਪ ਕੋਈ ਸ਼ਬਦ ਨਹੀਂ ਮਾੜਾ ਵਰਤਣਾ ਚਾਹੁੰਦਾ ਵੀ rahul gandhi ਕਿਹੜਾ ਘੋੜਾ ਏ, ਮੈਨੂੰ ਇਹ ਦੱਸ ਦਿਓ ਵੀ ਜਦੋਂ ਹੜ੍ਹ ਆਏ ਹੁਣ ਪੰਜਾਬ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ, ਕਾਂਗਰਸੀਆਂ ਨੂੰ ਵੀ ਪੁੱਛ ਲਓ ਵੀ ਤੁਸੀਂ ਕੀ ਮੂੰਹ ਦਿਖਾਉਣ ਜੋਗੇ ਹੋ ਭਾਈ। ਉਹ ਫਿਰ ਰਹੇ ਸੀ ਕਿਹੜੇ ਦੇਸ਼ 'ਚ? ਮਲੇਸ਼ੀਆ ਦੇ ਵਿੱਚ ਐਸ਼ ਕਰਦੇ ਫਿਰ ਰਹੇ ਸੀ। ਉਧਰ ਵਾਈਸ ਪ੍ਰੈਜ਼ੀਡੈਂਟ ਕੈਂਡੀਡੇਟ ਦੇਤਾ ਕਿ ਜਨਾਬ ਕੈਂਡੀਡੇਟ ਨੂੰ ਖੜਾ ਕਰਕੇ ਚਲੇ ਗਏ ਮਲੇਸ਼ੀਆ। ਹੁਣ ਮੈਨੂੰ ਇਹ ਦੱਸਣ ਵੀ ਇਹ ਕਿਹੜਾ ਘੋੜਾ ਏ? rahul gandhi ਜੀ ਇਹ ਤਿੰਨਾਂ ਚੋਂ ਦੱਸਣ ਵੀ ਕਿਹੜੇ ਘੋੜੇ ਆ ਜਿਹੜੇ ਸਾਰੀ congress ਨੂੰ ਲੋਕਾਂ ਨੂੰ ਛੱਡ ਕੇ, ਉਹ ਲੋਕਾਂ ਦੇ ਤਾਂ ਰੋ ਰੋ ਆਂਸੂ ਵੀ ਮੁੱਕ ਗਏ। ਹੁਣ ਕੀ ਕਰਨ ਆਉਣਾ ਤੁਸੀਂ?
ਹੁਣ ਤਾਂ ਜਿਹੜਾ ਕੁਝ ਹੋਣਾ ਸੀ ਰੁੜ੍ਹ ਗਿਆ। ਇਸ ਕਰਕੇ ਇਹ ਦੋਨੋਂ ਪਾਰਟੀਆਂ, ਜਿਹੜਾ ਇੱਕ ਜਾ ਕੇ ਹਸਪਤਾਲ ਦਾਖਲ ਹੋ ਗਿਆ, ਭੱਜ ਗਿਆ, ਇੱਕ ਜਾ ਕੇ ਮਲੇਸ਼ੀਆ ਚਲਾ ਗਿਆ। ਇਹ ਦੋਨਾਂ ਦੀ ਇਹ ਹਾਲਤ ਆ। ਭਗਵੰਤ ਮਾਨ ਸਾਹਿਬ, ਦੂਜਿਆਂ ਨੂੰ ਤੁਸੀਂ ਗੱਲਾਂ ਕਰਦੇ ਹੋ, ਤੁਹਾਡਾ ਤਾਂ ਹਜੇ ਤੱਕ ਤੁਸੀਂ ਕਿਸੇ ਨੂੰ 20,000 ਕੀ ਦਵੋਗੇ, ਮੈਂ ਕਹਿਣਾ ਨਹੀਂ ਚਾਹੁੰਦਾ, ਰੱਬ ਕਰੇ ਦੇਣ। ਜਿਹਨੇ 1000 ਰੁਪਏ ਨਹੀਂ ਦੇ ਸਕੇ ਆਪਣੀਆਂ ਮਾਵਾਂ ਭੈਣਾਂ ਨੂੰ, ਜਿਨ੍ਹਾਂ ਨਾਲ ਕਸਮਾਂ ਖਾ ਕੇ ਜਿਨ੍ਹਾਂ ਦਾ 1000 ਰੁਪਈਆ ਨਹੀਂ ਦੇ ਸਕੇ, ਇਹਨਾਂ ਤੋਂ ਆਸ ਰੱਖਦੇ ਹੋ 20,000 ਦੀ? ਇਸ ਕਰਕੇ 23 ਚ ਕਿਸੇ ਨੂੰ ਕੁਝ ਨਹੀਂ ਦਿੱਤਾ। ਇਹ ਬਿਲਕੁਲ ਇਸ ਵੇਲੇ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਗੀ। ਬਿਲਕੁਲ ਜਿਹੜਾ ਮਾਮਲਾ, ਲੋਕ ਇਸ ਵੇਲੇ ਵਿਚਾਰੇ ਹੱਥੋਂ ਹੌਲੇ ਹੋਏ ਬੈਠੇ ਆ।